PB Today channel ਤੇ ਤੁਹਾਡਾ ਸਵਾਗਤ ਹੈ। ਖਬਰ ਬਿਜਲੀ ਵਿਭਾਗ ਨਾਲ ਸੰਬੰਧਿਤ ਹੈ, ਜਿਸ ਦਾ ਇੱਕ ਕਰਮਚਾਰੀ ਪਿੰਡ ਲਖਨਪਾਲ ਵਿਖੇ ਇੱਕ ਟਰਾਂਸਫਾਰਮਰ ਤੇ ਚੜ੍ਹ ਕੇ ਬਿਜਲੀ ਠੀਕ ਕਰ ਰਿਹਾ ਸੀ ਕਿ ਅਚਾਨਕ ਉਸ ਵਿੱਚ ਕਰੰਟ ਆ ਗਿਆ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਕੇ ਹੇਠਾਂ ਡਿੱਗ ਪਿਆ, ਜਿਸ ਨੂੰ ਇਲਾਜ ਲਈ ਹਸਪਤਾਲ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕ ਕਰਮਚਾਰੀ ਦੀ ਪਹਿਚਾਣ ਲਖਵੀਰ ਚੁੰਬਰ ਵਾਸੀ ਚਾਹਲ ਕਲਾਂ ਵਜੋਂ ਹੋਈ ਹੈ, ਜਿਸ ਦੇ ਪਿੰਡ ਵਾਸੀਆਂ ਅਤੇ ਵਿਭਾਗੀ ਕਰਮਚਾਰੀਆਂ ਨੇ ਮੰਗ ਕੀਤੀ ਹੈ ਕਿ ਮ੍ਰਿਤਕ ਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਦੇਖਦੇ ਹਾਂ ਇਸ ਘਟਨਾ ਦੀ ਪੂਰੀ ਰਿਪੋਰਟ।
ਹਾਂਜੀ।
ਦੇਵਰਾਜ ਜੀ।
ਦੇਵਰਾਜ ਜੀ, ਕੀ ਮਾਮਲਾ ਕੀ ਜਿਹੜਾ ਇੱਕ ਧਨੀ ਪਿੰਡ ਤੋਂ ਬੰਦੇ ਨੂੰ ਕਰੰਟ ਲੱਗਾ ਵਾ?
ਸਰ ਜੀ, ਇਹ ਮੁੰਡਾ ਹਦੀਆਬਾਦ ਡਿਵੀਜ਼ਨ ਦੇ ਵਿੱਚ ਕੰਮ ਕਰਦਾ ਸੀ, ਸਬ ਡਿਵੀਜ਼ਨ ਦੇ ਵਿੱਚ। ਇਹਨੇ ਦੇ ਨਾ ਥੋੜ੍ਹੇ ਦਿਨਾਂ ਤੋਂ ਲਖਨਪਾਲ ਦੇ ਵਿੱਚ ਇੱਕ ਫੀਡਰ ਆ ਚੌਵੀ ਘੰਟੇ, ਜਿੱਥੇ ਥੋੜ੍ਹੀ ਜਿਹੀ ਟਰਾਂਸਫਾਰਮਰ ਦੀ ਇੱਕ ਪ੍ਰੋਬਲਮ ਆਉਂਦੀ ਸੀ। ਉਹ ਬੰਦਿਆਂ ਨੂੰ ਅੱਜ ਪ੍ਰੋਬਲਮ ਹੱਲ ਕਰਨ ਲਈ ਨਵਾਂ ਟਰਾਂਸਫਾਰਮਰ ਰੱਖਣ ਗਏ ਸੀ। ਉੱਥੇ ਕੰਮ ਕਰਦੇ ਦੌਰਾਨ ਇਹਦਾ ਹਾਦਸਾ ਹੋ ਗਿਆ, ਜਿਨ੍ਹਾਂ ਨੂੰ ਜਦੋਂ ਇੱਥੋਂ ਜਿੱਥੇ ਹਾਦਸਾ ਹੋਇਆ ਲਖਨਪਾਲ, ਉੱਥੋਂ ਜਦੋਂ ਗਾਂਧੀ ਹਸਪੀਟਲ ਲੈ ਗਏ, ਉੱਥੇ ਉਹਨੂੰ ਮੌਤ ਕਰ- ਕਰਾਰ ਦਿੱਤੀ ਗਈ ਵੀ ਇਹ ਬੰਦੇ ਦੀ ਡੈਥ ਹੋ ਚੁੱਕੀ।
ਕੀ ਨਾਂ ਜੀ ਇਹਨਾਂ ਦਾ?
ਇਹਨਾਂ ਦਾ ਨਾਮ ਜੀ ਲਖਵੀਰ ਚੁੰਬਰ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਚਾਹਲ ਕਲਾਂ ਜੀ।
ਤੇ ਕਿੰਨੇ ਭੈਣ ਭਾਈ ਆ, ਕੁਛ ਪਤਾ?
ਜੀ ਸਰ ਜੀ, ਇਹ ਦੋ ਭਰਾ ਹੈ ਜੀ, ਮਾਂ ਪਿਓ ਜੀ।
ਹਾਂਜੀ, ਤੇ ਫਾਦਰ ਹੈ ਇਹਨਾਂ ਦੇ?
ਫਾਦਰ ਸਾਹਿਬ ਹੈਗੇ ਜੀ।
ਹਾਂਜੀ,
ਹਾਂਜੀ।
ਫਾਦਰ ਹੈਗੇ ਜੀ ਇਹਦੇ
ਨਹੀਂ, ਫਾਦਰ ਸਾਹਿਬ ਹੈ ਨਹੀਂ ਜੀ, ਫਾਦਰ ਸਾਹਿਬ ਹੈ ਨਹੀਂ ਜੀ।
ਆਪਣਾ?
ਮੇਰਾ ਨਾਮ ਮੋਹਰ ਸਿੰਘ ਆ ਜੀ, ਚਾਹਲ ਕਲਾਂ ਤੋਂ।
ਹਾਂਜੀ ਸਰ, ਕਿਹੜੇ ਪਿੰਡ ਤੋਂ ਆਪਾਂ? ਤੇ ਸਰ ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਸਾਰਾ?
ਮਾਮਲਾ ਮੁੰਡਾ ਇੱਧਰ ਕੰਮ ਕਰਦਾ ਸੀਗਾ, ਬਸ ਉਹਦੇ ਕਰੰਟ ਲੱਗ ਗਿਆ। ਸਾਨੂੰ ਤਾਂ ਬਾਅਦ ਚ ਇੱਥੇ ਹਸਪੀਟਲ ਆਏ ਤੇ ਪਤਾ ਚੱਲਿਆ ਵੀ ਕਿ ਆ ਭਾਣਾ ਵਰਤ ਗਿਆ। ਗਰੀਬ ਪਰਿਵਾਰ ਆ, ਜਿੱਦਾਂ ਵੀ ਹੋ ਸਕੇ, ਜਿੰਨੀ ਵੀ ਹੈਲਪ ਹੋ ਹੋ ਸਕੇ ਗਰੀਬ ਪਰਿਵਾਰ ਦੀ ਕਰਨੀ ਹੈ, ਇਹਦੇ ਨਾਲ ਖੜਨਾ ਚਾਹੀਦਾ ਸਾਰਿਆਂ ਨੂੰ। ਹਾਂਜੀ, ਇਹੀ ਬੇਨਤੀ।
ਕੀ ਨਾਮ ਨਾਮ ਵਗੈਰਾ ਕੀ ਹੈ ਜੀ ਜਿਹਨੂੰ ਕਰੰਟ ਲੱਗਾ?
ਨਾਮ ਲਖਵੀਰ ਚੁੰਬਰ ਆ ਜੀ, ਚਾਹਲ ਕਲਾਂ ਦਾ ਵਾਸੀ ਆ ਜੀ, ਮੇਰਾ ਚਾਚਾ ਹੀ ਲੱਗਦਾ ਆ।
ਹਾਂਜੀ ਹਾਂਜੀ।
ਤੇ ਸਾਨੂੰ ਤਾਂ ਜੀ ਫੋਨ ਆਇਆ ਸੀਗਾ ਕਿ ਇੱਦਾਂ ਇੱਦਾਂ ਕਰਕੇ ਕਰੰਟ ਲੱਗਾ ਹੈ, ਕਿ ਤੁਸੀਂ ਗਾਂਧੀ ਹਸਪੀਟਲ ਆ ਜਾਓ। ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਥੇ ਪਹੁੰਚ ਕੇ ਪਤਾ ਲੱਗਾ ਕਿ ਇੱਦਾਂ ਇੱਦਾਂ ਕਰਕੇ ਖਤਮ ਹੋ ਗਿਆ ਆ। ਤਾਂ ਕਰਕੇ ਸਾ- ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ। ਗਰੀਬ ਪਰਿਵਾਰ ਆ, ਭਰਾ ਹਾਰਟ ਦਾ ਮਰੀਜ਼ ਆ ਤੇ ਫੈਮਿਲੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਜੀ। ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਕਿ ਜਿੰਨੀ ਹੋ ਸਕੇ ਵੱਧ ਤੋਂ ਵੱਧ ਮੰਗ ਕਰੋ, ਸਾਡੀ ਹੈਲਪ ਕਰਿਓ।
ਸਰ ਆਪਣਾ ਆਪਣਾ ਸ਼ੁਭ ਨਾਮ ਕੀ ਹੈ ਤੇ ਜਿਹੜਾ ਜੇ
ਮੇਰਾ ਨਾਂ ਜੀ ਅਮਰੀਕ ਸਿੰਘ ਆ ਤੇ ਮੇਰਾ ਚਾਚਾ ਹੀ ਲੱਗਦੇ ਸੀਗੇ।
ਤੇ ਸਰ ਜਿਨ੍ਹਾਂ ਦੀ ਮ੍ਰਿਤੂ ਹੋਈ ਉਹਨਾਂ ਦਾ ਨਾਮ ਵਗੈਰਾ ਕੀ ਹੈ?
ਲਖਵੀਰ ਚੁੰਬਰ,
ਲਖਵੀਰ ਚੌਂਕ। ਕਿੱਥੇ ਦੇ ਰਹਿਣ ਵਾਲੇ ਆ?
ਚਾਹਲ ਕਲਾਂ ਜੀ,
ਚਾਲ ਕਰਾਂ ਵਾਲੇ। ਤੇ
ਹਦੀਆਬਾਦ ਡਿਊਟੀ ਸੀ ਉਹਨਾਂ ਦੀ, ਬਿਜਲੀ ਮਹਿਕਮਾ ਪ੍ਰਾਈਵੇਟ ਸੀਗੇ।
ਤੇ ਕੀ ਸਪਲਾਈ ਵਗੈਰਾ ਪਿੱਛੋਂ ਬੰਦ ਨਹੀਂ ਸੀ ਸਰ? ਕੀ
ਇਹ ਨਾਲ ਮੁੰਡਾ ਜਿਹੜਾ ਸੀਗਾ ਉਹ ਤਾਂ ਸਾਨੂੰ ਇਹੀ ਕਹਿ ਰਿਹਾ ਕਿ ਪਿੱਛੋਂ ਸਪਲਾਈ ਬੰਦ ਸੀਗੀ ਜੀ, ਤੇ ਬਾਕੀ ਜਦੋਂ ਇਹ ਕਹਿੰਦੇ ਵੀ ਉਹ ਉੱਪਰ ਚੜ੍ਹ ਚੁੱਕਿਆ ਸੀਗਾ ਤੇ ਜਦੋਂ ਇਹ ਇਹ ਚੜ੍ਹਨ ਲੱਗਾ ਤਾਂ ਕਰੰਟ ਲੱਗ ਕੇ ਜੀ ਇੱਦਾਂ ਹੋ ਗਿਆ ਜੀ।
ਇਹ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਸਾਨੂੰ ਸਰ ਫੋਨ ਹੀ ਆਇਆ ਜੀ ਸੱਤ ਕੁ ਵਜੇ ਦੇ ਕਰੀਬ।
ਛੇ ਵਜੇ ਦੇ ਕਰੀਬ, ਸਵਾ ਛੇ ਵਜੇ ਦੇ ਪਤਾ ਲੱਗਾ।
ਸੋ ਕੀ ਮਾਮਲਾ, ਇੱਕ ਨੌਜਵਾਨ ਆਪਣੇ Phagwara ਦੇ ਸਿਵਲ ਹਸਪੀਟਲ 'ਚ ਲਿਆਂਦਾ ਗਿਆ ਜੀ।
ਜੀ, ਅ, ਸਾਡੇ ਕੋਲ ਨਾ ਅੱਜ ਦਸ ਵਜੇ ਦੇ ਕਰੀਬ ਅ, ਲਖਵੀਰ ਚੁੰਬਰ ਸਨ of Ram ਲੁਭਾਇਆ, ਜੋ ਕਿ ਰਹਿਣ ਵਾਲੇ ਹਨ ਚਾਹਲ ਕਲਾਂ, ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਨੇ, ਸਾਡੇ ਕੋਲ ਬਰੋਡ ਡੈਡ ਬੋਡੀ ਲੈ ਕੇ ਆਏ ਆ ਅ, ਕਰੀਬ ਦਸ ਵਜੇ, ਜੋ ਕਿ ਦੱਸਿਆ ਜਾਂਦਾ ਹੈ ਕਿ ਇਹਨਾਂ ਨੂੰ ਇਲੈਕਟ੍ਰਿਕ ਸ਼ੌਕ ਦੇ ਨਾਲ ਡੈਥ ਹੋਈ ਹੈ ਇਹਨਾਂ ਦੀ। ਸਾਡੇ ਕੋਲ ਡੈਡ ਬੋਡੀ ਲੈ ਕੇ ਆਏ, ਅਸੀਂ ਉਹਨਾਂ ਨੂੰ ਮੋਰਚਰੀ ਵਿੱਚ ਸ਼ਿਫਟ ਕਰਵਾ ਦਿੱਤਾ ਤੇ ਅੱਗੇ ਪੁਲਿਸ ਦੀ ਕਾਰਵਾਈ ਆਪਾਂ ਇਨਫੋਰਮੇਸ਼ਨ ਭੇਜ ਦਿੱਤੀ ਹੈ।